ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਫਰੀਦਕੋਟ ਦੇ ਵਿੱਚ ਇਨ੍ਹੀਂ ਦਿਨੀਂ ਚੋਰਾਂ ਦੇ ਹੌਸਲੇ ਬੁਲੰਦ ਨੇ, ਲਗਾਤਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਬੀਤੀ ਰਾਤ ਫਰੀਦਕੋਟ ਦੇ ਤਾਰਾ ਸਿੰਘ ਕਲੋਨੀ ਦੇ ਵਿੱਚ ਪੰਜ ਦੇ ਕਰੀਬ ਚੋਰਾਂ ਵੱਲੋਂ ਘਰ ਦੇ ਵਿੱਚ ਐਂਟਰ ਕੀਤਾ ਗਿਆ। ਘਰ ਵਿੱਚ ਜੋ ਰਹਿ ਰਹੇ ਸਨ, ਉਹਨਾਂ ਨਾਲ ਚੋਰਾਂ ਦੀ ਹੱਥਾਪਾਈ ਵੀ ਹੋਈ ਅਤੇ ਪਰਿਵਾਰ ਮੁਤਾਬਕ ਚੋਰਾਂ ਵੱਲੋਂ ਫਾਇਰ ਵੀ ਕੀਤੇ ਗਏ ਨੇ, ਜਿਸ ਤੋਂ ਬਾਅਦ ਮਹੱਲੇ ਵਾਸੀਆਂ ਦੇ ਸਹਿਯੋਗ ਨਾਲ ਇਹਨਾਂ ਚੋਰਾਂ ਨੂੰ ਕਾਬੂ ਕੀਤਾ ਗਿਆ ਅਤੇ ਫਰੀਦਕੋਟ ਪੁਲਿਸ ਦੇ ਹਵਾਲੇ ਕੀਤਾ ਗਿਆ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਨਵਦੀਪ ਸਿੰਘ ਨੇ ਦੱਸਿਆ ਕਿ ਉਹ ਪਿੰਡ ਰਹਿੰਦੇ ਹਨ, ਪਰ ਕਿਤੇ ਕਿਤੇ ਉਹ ਤਾਰਾ ਸਿੰਘ ਕਲੋਨੀ ਵਿੱਚ ਜੋ ਘਰ ਹੈ ਉੱਥੇ ਆਉਂਦੇ ਹਨ। ਉਹਨਾਂ ਕਿਹਾ ਇੱਕ ਸਾਲ ਪਹਿਲਾਂ ਵੀ ਉਹਨਾਂ ਦੇ ਘਰ ਚੋਰੀ ਹੋਈ ਸੀ ਅਤੇ ਪਿਛਲੀ ਸਤਾਰਾਂ ਤਰੀਕ ਨੂੰ ਵੀ ਉਹਨਾਂ ਦੇ ਘਰ ਵਿੱਚ ਚੋਰੀ ਹੋਈ ਸੀ ਅਤੇ ਨਾਲ ਹੀ ਉਹਨਾਂ ਦੇ ਗਵਾਂਢ ਦੇ ਵਿੱਚ ਵੀ ਇੱਕ ਚੋਰੀ ਹੋਈ ਸੀਗੀ ਅਤੇ ਕੱਲ ਦੇ ਸਮੇਂ ਵੀ ਦਿਨ ਸਮੇਂ ਇੱਕ ਚੋਰ ਉਹਨਾਂ ਦੇ ਘਰ ਵਿੱਚੋਂ ਗੈਸ ਸਿਲੰਡਰ ਚੁੱਕ ਕੇ ਲੈ ਗਿਆ ਸੀ ਅਤੇ ਰਾਤ ਸਮੇਂ ਉਹ ਆਪਣੇ ਘਰ ਵਿੱਚ ਰਹਿ ਰਹੇ ਸਨ ਤਾਂ ਪੰਜ ਦੇ ਕਰੀਬ ਚੋਰ ਉਹਨਾਂ ਦੇ ਘਰ ਵਿੱਚ ਆਏ। ਉਹਨਾਂ ਦੀ ਜਿਹੜੀ ਚੋਰਾਂ ਨਾਲ ਉਹਨਾਂ ਦੀ ਹੱਥੋਂ ਪਾਈ ਵੀ ਹੋਈ ਅਤੇ ਉਸ ਤੋਂ ਬਾਅਦ ਚੋਰਾਂ ਵੱਲੋਂ ਫਾਇਰਿੰਗ ਵੀ ਕੀਤੀ ਗਈ, ਜਿਸ ਤੋਂ ਬਾਅਦ ਮਹੱਲੇ ਵਾਸੀ ਪਹੁੰਚੇ ਅਤੇ ਮਹੱਲੇ ਵਾਸੀਆਂ ਨੇ ਇਹਨਾਂ ਵਿੱਚੋਂ ਇੱਕ ਚੋਰ ਨੂੰ ਕਾਬੂ ਕਰ ਲਿਆ ਤੇ ਉਹਨੂੰ ਫਰੀਦਕੋਟ ਪੁਲਿਸ ਦੇ ਹਵਾਲੇ ਕਰ ਦਿੱਤਾ। ਉਹਨਾਂ ਕਿਹਾ ਕਿ ਫਰੀਦਕੋਟ ਪੁਲਿਸ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੇ। ਦੂਜੇ ਪਾਸੇ ਇਸ ਸੰਬੰਧ ਦੇ ਵਿੱਚ ਥਾਣਾ ਸਿਟੀ ਟੂ ਦੇ ਐਸਐਚਓ ਮਲਕੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਤਾਰਾ ਸਿੰਘ ਕਲੋਨੀ ਦੇ ਵਾਸੀਆਂ ਵੱਲੋਂ ਇੱਕ ਸ਼ਿਕਾਇਤ ਮਿਲੀ ਹੈ, ਘਰ ਦੇ ਵਿੱਚ ਚੋਰੀ ਹੋਈ ਹੈ। ਉਹਨਾਂ ਕਿਹਾ ਕਿ ਇੱਕ ਵਿਅਕਤੀ ਨੂੰ ਇਹਨਾਂ ਵੱਲੋਂ ਫੜ ਲਿਆ ਗਿਆ ਸੀ ਅਤੇ ਹੁਣ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਲਈ ਗਈ ਹੈ ਅਤੇ ਉਨ- ਉਹਨਾਂ ਕਿਹਾ ਕਿ ਜਲਦ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ।
ਨਵਦੀਪ ਸਿੰਘ ਨੰਨੂ ਹੈ ਜੀ ਮੇਰਾ ਨਾਮ।
ਕੀ ਘਟਨਾ ਸਾਰੀ ਕੱਲ ਰਾਤ ਜਿਹੜੀ ਚੋਰੀ ਹੋਈ ਹੈ?
ਰਾਤ ਜੀ ਗਿਆਰਾਂ ਵਜੇ ਅ, ਸਾਡੇ ਘਰੇ ਪਹਿਲਾਂ ਤਾਂ ਸਤਾਰਾਂ ਤਰੀਕ ਨੂੰ ਨਾ ਜੀ ਚੋਰੀ ਹੋਈ ਆ, ਆਪਣੇ ਬਾਈ ਜੀ ਦੇ ਘਰੇ ਹੋਈ ਆ ਤੇ ਸਾਡੇ ਹੋਈ ਆ। ਉਹ ਅਸੀਂ ਇੱਥੇ ਸਿਟੀ ਟੂ ਦੇ ਵਿੱਚ ਐਪਲੀਕੇਸ਼ਨ ਦਿੱਤੀ ਸੀਗੀ ਵੀ ਸਾਡੇ ਘਰੇ ਚੋਰੀ ਹੋਈ ਆ। ਫਿਰ ਰਾਤ ਸਤਾਰਾਂ ਤਰੀਕ ਨੂੰ ਚੋਰ ਫੇਰ ਆ ਗਏ ਜੀ ਸਾਨੂੰ ਮਾਰਨ ਵਾਸਤੇ। ਪੰਜ ਬੰਦੇ ਸੀਗੇ, ਉਹਨਾਂ ਕੋਲੇ ਹਥਿਆਰ ਸੀ, ਉਹਨਾਂ ਨੇ ਫਾਇਰਿੰਗ ਵੀ ਕੀਤੀ ਹੈ ਤੇ ਮਹੱਲਾ ਵਾਸੀ ਸਾਰੇ ਗਵਾਹ। ਇਹਨਾਂ ਨੂੰ ਜਿਹੜੇ ਖੋਲ ਉੱਥੇ ਮਿਲੇ ਆ ਬਾਰਾਂ ਬੋਰ ਦੇ, ਉਹ ਵੀ ਰਿਕਵਰ ਕੀਤੇ। ਐਸਐਸਓ ਸਾਹਿਬ ਮੌਕਾ ਦੇਖ ਕੇ ਆਏ ਆ ਜੀ ਸਾਰੀ ਡਿਟੇਲ ਦਾ। ਤੇ ਅਸੀਂ ਇਨਸਾਫ ਮੰਗਦੇ ਹਾਂ ਵੀ ਜੋ ਬਣਦੀ ਕਾਰਵਾਈ ਆ ਉਹ ਇਹਨਾਂ ਤੇ ਕੀਤੀ ਜਾਵੇ।
ਕਿੰਨੇ ਬੰਦੇ ਸੀ, ਕਿੰਨੇ ਫਾਇਰ ਹੋਏ?
ਫਾਇਰ ਉਹਨਾਂ ਨੇ ਕੀਤੇ ਆ, ਚਾਰ ਪੰਜ ਕੀਤੇ ਆ ਜੀ, ਤੇ ਜਿਹੜੇ ਦੋ ਬਾਰਾਂ ਬੋਰ ਦੇ ਖੋਲ ਆ ਉਹ ਸਾਨੂੰ ਬਰਾਮਦ ਹੋਏ ਆ। ਬਾਕੀ ਇਹਨਾਂ ਦੀਆਂ ਚੱਪਲਾਂ ਉੱਥੇ ਪਈਆਂ ਰਹਿ ਗਈਆਂ, ਹੋਰ ਜੋ ਗੱਟੇ ਗੁੱਟੇ ਸੀਗੇ ਉਹ ਵੀ ਉੱਥੇ ਹੀ, ਅਮ, ਪਏ ਸੀਗੇ। ਇਹ ਪੰਜ ਛੇ ਬੰਦੇ ਸੀਗੇ, ਇੱਕ ਬੰਦਾ ਸੀ ਫੜ ਕੇ ਰਾਤ ਹੀ ਇੱਥੇ ਸਿਟੀ ਟੂ ਦੇ ਵਿੱਚ ਦੇ ਗਏ ਸੀਗੇ।
ਤੇ ਪਹਿਲਾਂ ਵੀ ਇਹਨਾਂ ਵੱਲੋਂ ਚੋਰੀ ਦੀ ਕੋਈ ਵਾਰਦਾਤ ਦਿੱਤੀ ਗਈ ਇਸ
ਇਸ ਇਹ ਸਤਾਰਾਂ ਤਰੀਕ ਨੂੰ ਹੋਈ ਸੀਗੀ ਜੀ। ਪਹਿਲਾਂ ਇੱਕ ਅੱਜ ਤੋਂ ਸਾਲ ਕੇ ਪਿੱਛੇ ਦੀ ਜੇ ਮੈਂ ਗੱਲ ਕਰਾਂ, ਫੇਰ ਚੋਰੀ ਹੋਈ ਸੀਗੀ। ਸਤਾਰਾਂ ਤਰੀਕ ਨੂੰ ਮਹੱਲੇ ਦੇ ਵਿੱਚ ਦੋ ਘਰਾਂ ਦੀ ਸਾਡੇ ਚੋਰੀ ਹੋਈ ਹੈ ਜੀ।
ਦੋਨੇ ਗਵਾਂਢੀ?
ਦੋਵੇਂ ਗਵਾਂਢੀ ਆ ਜੀ।
ਤੇ ਇਹ ਘਰ ਹੁਣ ਖਾਲੀ ਸੀ ਕਿ ਕੌਣ ਰਹਿੰਦਾ ਸੀ?
ਨਹੀਂ, ਅਸੀਂ ਰਿਹਾਇਸ਼ ਤਾਂ ਹੈਗੀ, ਬਾਕੀ ਚਾਰ ਪੰਜ ਦਿਨਾਂ ਬਾਅਦ ਪਿੰਡ ਰਹਿੰਦੇ ਆ ਜੀ, ਇੱਥੇ ਗੇੜਾ ਮਾਰੀ ਰੱਖਦੇ ਆ, ਤੇ ਇਹ ਨਹੀਂ ਵੀ ਜਮਾਂ ਹੀ ਬੰਦ ਸੀਗਾ ਜੀ।
ਹੁਣ ਪੁਲਿਸ ਕੀ ਆਂਦੀ ਸੀ? ਬਾਕੀ
ਹੁ- ਹੁਣ ਉਹਨਾਂ ਨੇ ਅ, ਸਰ ਨੇ ਪੂਰਾ ਵਿਸ਼ਵਾਸ ਦਿਵਾਇਆ ਜੀ, ਸਾਡੀ ਵਧੀਆ ਗੱਲ ਸੁਣੀ ਐਸਐਸਓ ਸਾਹਿਬ ਨੇ। ਉਹ ਕਹਿੰਦੇ ਜਿਹੜੀ ਕੋਈ ਬਣਦੀ ਕਾਰਵਾਈ ਆ, ਉਹ ਕਹਿੰਦੇ ਵੀ ਅਸੀਂ ਪੂਰੀ ਕਰਾਂਗੇ ਜੀ, ਸਾਨੂੰ ਪੂਰਾ ਯਕੀਨ ਦਿਵਾਇਆ।
ਹਾਂਜੀ ਬਾਈ, ਕੀ ਨਾ ਤੁਹਾਡੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਅਜੇ ਕੀ ਘਟਨਾ ਜਿਹੜੀ ਹੋਈ ਹੈ ਤੁਹਾਡੀ?
ਇਹ ਬਾਈ ਜੀ, ਪਰਸੋਂ ਮੈਨੂੰ ਮੇਰੇ ਗੁਆਂਢੀ ਦਾ ਬਾਈ ਦਾ ਫੋਨ ਆਇਆ ਸਾਢੇ ਸੱਤ ਵਜੇ ਕਿ ਬਾਈ ਤੇਰੇ ਪਲਾਟ 'ਚ ਨਾ ਬੰਦਾ ਤੇਰਾ ਗੇਟ ਪੱਟੀ ਜਾਂਦਾ ਸੀਗਾ ਚੋਰ, ਤੇ ਜਿਹਨੂੰ ਅਸੀਂ ਫੜ ਲਿਆ। ਤੇ ਫਿਰ ਮੈਂ ਮੌਕੇ ਤੇ ਗਿਆ, ਜਾ ਕੇ ਵੇਖਿਆ ਮੈਂ ਮੇਰੀਆਂ ਗਾਡਰਾਂ ਗੂਡਰਾਂ ਲੋਹਾ ਕੁਛ ਨਹੀਂ ਛੱਡਿਆ ਜੀ, ਸਭ ਕੁਝ ਚੱਕ ਲਿਆ। ਇੱਕ ਗੇਟ ਰਹਿ ਗਿਆ ਸੀ, ਉਹਨੂੰ ਉਹ ਪੱਟਣ ਆਇਆ ਦੁਬਾਰਾ ਜੀ, ਜਿਹਨੂੰ ਅਸੀਂ ਰੰਗੇ ਹੱਥੀਂ ਫੜਿਆ। ਫੜਨ ਤੋਂ ਬਾਅਦ ਫਿਰ ਇੱਥੇ ਅਸੀਂ ਕਤਵਾਲੀ 'ਚ ਦੇਤਾ ਉਹਨੂੰ ਜੀ। ਤੇ ਉਹ ਮੰਨਿਆ ਸਾਡੇ ਕੋਲੇ ਵੀ ਦੋ ਬੰਦੇ ਮੇਰੇ ਨਾਲ ਹੋਰ ਸੀ, ਪਰ ਹਜੇ ਉਹ ਬੰਦੇ ਨਹੀਂ ਫੜੇ ਗਏ ਜੀ। ਜਿੱਥੇ ਉਹਨੇ ਸਮਾਨ ਵੇਚਿਆ ਉਹ ਬੰਦੇ ਦਾ ਵੀ ਉਹ ਸਾਡੇ ਕੋਲੇ ਮੰਨਿਆ, ਵੀਡੀਓ ਹੈਗੀ ਸਾਡੇ ਕੋਲੇ।
ਉਸ ਤੋਂ ਬਾਅਦ ਫਿਰ ਕੋਈ ਉਹ ਘਟਨਾ ਦੁਬਾਰਾ ਫਿਰ ਆਈ ਹੈ ਜਿਵੇਂ?
ਤੇ ਦੁਬਾਰਾ ਘਟਨਾ ਬਾਈ ਜੀ ਆ ਮੇਰੇ ਗੁਆਂਢੀ ਦੇ ਕੱਲ ਫੇਰ ਸਵੇਰ ਦੁਪਹਿਰੇ ਢਾਈ ਤਿੰਨ ਵਜੇ ਪਹਿਲਾਂ ਸਿਲੰਡਰ ਚੱਕਿਆ ਜੀ ਇਹਦਾ, ਫੇਰ ਇਹਦਾ ਚੁੱਲ੍ਹਾ ਚੱਕਿਆ ਜੀ। ਫੇਰ ਰਾਤ ਨੂੰ ਗਿਆਰਾਂ ਸਾਢੇ ਦਸ ਗਿਆਰਾਂ ਵਜੇ ਫੇਰ ਇਹਦੇ ਘਰੇ ਆਏ ਆ ਜੀ ਗੱਡੀ ਲੈ ਕੇ।
ਗੱਡੀ ਲੈ ਕੇ ਫਾਇਰਿੰਗ ਉਹਨਾਂ ਨੇ ਪੂਰੀ ਕੀਤੀ ਹੈ ਜੀ।
ਫਾਇਰਿੰਗ ਕਰਕੇ ਗਏ ਆ ਇਹਦੇ ਗੁਆਂਢ ਸਾਰੀ, ਵਿਚਾਰੇ ਦੇ ਘਰੇ ਵੜ ਕੇ, ਨਾਲ ਇਹਨਾਂ ਨਾਲ ਕੁੱਟਮਾਰ ਕੀਤੀ ਉਹਨਾਂ ਨੇ।
ਤੇ ਇਸ ਰਾਤ ਨੂੰ
ਉਹ ਗੱਡੀ ਤੇ ਦੱਸਦੇ ਆ ਜੀ ਵੀ ਉਹਨਾਂ ਕੋਲੇ ਗੱਡੀ ਸੀ ਵੱਡੀ।
ਤੇ ਰਾਤ ਵੀ ਫਿਰ ਕੋਈ ਬੰਦਾ ਫੜਿਆ ਸੀ ਉਦੋਂ?
ਰਾਤ ਇੱਕ ਬੰਦਾ ਫੜ ਲਿਆ ਫਿਰ ਇਹਨਾਂ ਨੇ ਜੀ, ਤੇ ਉਹ ਬੰਦਾ ਵੀ ਰਾਤ ਇਹਨਾਂ ਨੇ ਇੱਥੇ ਕਤਵਾਲੀ ਦੇਤਾ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਤਾਂ ਇਹੀ ਕਰਦੇ ਹਾਂ ਜੀ ਵੀ ਇਹ ਜਿਹੜੀਆਂ ਦਿਨ ਦਿਹਾੜੇ ਲੋ ਚੋਰੀਆਂ ਹੁੰਦੀਆਂ ਜੀ, ਲੁੱਟਾਂ ਖੋਹਾਂ ਹੁੰਦੀਆਂ ਜੀ, ਇਹ ਬੰਦ ਹੋਣੀਆਂ ਚਾਹੀਦੀਆਂ ਤੇ ਇਹਨਾਂ ਨੂੰ ਵੱਧ ਤੋਂ ਵੱਧ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਜੀ, ਤਾਂ ਕਿ ਲੋਕ ਜਿਹੜੇ ਸੌਖੇ ਰਹਿਣ।
ਜਿਹੜੇ ਬੰਦੇ ਫੜੇ ਗਏ ਤੁਹਾਨੂੰ ਕਿੱਦਾਂ ਦੇ ਲੱਗਦੇ ਸੀ, ਵੀ ਨਸ਼ੇੜੀ ਆ ਜਾਂ ਕੀ
ਬਾਈ ਜਿਹੜਾ ਅਸੀਂ ਪਰਸੋਂ ਬੰਦਾ ਫੜਿਆ, ਉਹਦੇ ਕੋਲੋਂ ਸਾਨੂੰ ਜਦੋਂ ਅਸੀਂ ਉਹਨੂੰ ਫੜਿਆ, ਉਹਦੇ ਕੋਲੇ ਉਦੋਂ ਸਰਿੰਜਾਂ ਤੇ ਟੀਕੇ ਸੀਗੇ।
ਲੇਕਿਨ ਨਸ਼ੇੜੀ ਟਾਈਪ ਦੇ ਜਿਵੇਂ
ਨਸ਼ੇੜੀ ਟਾਈਪ ਦੇ ਆ ਜੀ।
ਪਹਿਲਾਂ ਵੀ ਕੋਈ ਵਾਰਦਾਤ ਕਰਦੇ ਸੀ ਇੱਧਰ ਖਾਲੀ ਪਰ?
ਪਹਿਲਾਂ ਮੇਰਾ ਮੈਂ ਨਾ ਬਾਈ ਜੀ ਉੱਥੇ ਦੇਸੀ ਮੁਰਗੀਆਂ ਦਾ ਫਾਰਮ ਕੀਤਾ ਸੀ, ਪਹਿਲਾਂ ਮੇਰੇ ਮੁਰਗੇ ਮਰਗੇ ਵੀ ਚੋਰੀ ਹੁੰਦੇ ਰਹੇ ਆ, ਜਿਹਦੇ ਕਰਕੇ ਅੱਕ ਕੇ ਮੈਨੂੰ ਜਿਹੜੇ ਥੋੜੇ ਬਹੁਤੇ ਰਹਿ ਗਏ ਉਹ ਵੇਚਣੇ ਪਏ, ਮੈਨੂੰ ਕੰਮ ਹੀ ਬੰਦ ਕਰਨਾ ਪਿਆ ਇਹ ਚੋਰੀ ਕਰਕੇ। ਚੋਰੀਆਂ ਬਹੁਤ ਹੋਈਆਂ ਮੇਰੀਆਂ, ਮੇਰੇ ਬਹੁਤ ਮੁਰਗੇ ਚੱਕੇ ਗਏ।
ਕੀ ਸਰ ਮਾਮਲਾ ਹੋਇਆ ਜੀ?
ਮਾਮਲਾ ਜੀ ਇੱਕ ਧਾਰਾ ਸਿੰਘ ਕਲੋਨੀ ਚ ਮਕਾਨ ਨਵਦੀਪ ਸਿੰਘ ਦਾ, ਤੇ ਇੱਥੇ ਇਹਨਾਂ ਨੇ ਦੱਸਿਆ ਵੀ ਕੋਈ ਚੋਰੀ ਕਰਨ ਆਏ ਸੀ ਚੋਰੀ ਦੇ ਇਰਾਦੇ ਨਾਲ ਬੰਦੇ, ਤੇ ਜਦੋਂ ਰਾਤ ਨੂੰ ਇਹਨਾਂ ਦੇ ਘਰ ਦਾਖਲ ਹੋਏ ਆ ਤੇ ਉਸ ਵੇਲੇ ਟਾਈਮ ਇਹ ਘਰ ਹਾਜ਼ਰ ਸੀਗੇ, ਤੇ ਅੱਗੋਂ ਜਦੋਂ ਇਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕੁਛ ਤਾਂ ਭੱਜ ਗਿਆ, ਇੱਕ ਮੌਕੇ ਤੇ ਕਾਬੂ ਆ ਗਿਆ, ਤੇ ਹੁਣ ਇਹ ਆਪਣੀ ਸਟੇਟਮੈਂਟ ਦੇ ਰਿਹਾ। ਸਟੇਟਮੈਂਟ ਲੈ ਕੇ ਇਹਨਾਂ ਦੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ।
ਸਰ, ਫਾਇਰ ਦੀ ਗੱਲ ਕੀਤੀ ਹੈ ਵੀ ਪੰਜ ਕਹਿੰਦੇ ਰਾਉਂਡ ਚੱਲੇ, ਕਿੰਨੀ ਫਾਇਰਿੰਗ ਉੱਥੇ ਹੋਈ ਹੈ, ਕਿੰਨੇ ਖੋਲ ਮਿਲੇ?
ਨਹੀਂ, ਹਾਂਜੀ, ਆਪਾਂ ਨੂੰ ਦੋ ਖੋਲ ਮਿਲੇ ਜੀ ਉੱਥੋਂ, ਇੱਕ ਘਰ ਦੇ ਅੰਦਰ ਸੀ, ਇੱਕ ਘਰ ਦੇ ਬਾਹਰੋਂ, ਤੇ ਦੋ ਖੋਲ ਮਿਲੇ ਆ ਤੇ ਦੋ ਖੋਲ ਕਬਜ਼ੇ ਚ ਲੈ ਲਿਆ ਪੁਲਿਸ ਨੇ।
ਕਿਹੜੀ ਗਨ ਦੇ ਸਰ ਖੋਲ ਲਿਆ ਉਹ?
ਉਹਦੇ ਸ਼ਕਤੀਮਾਨ ਐਕਸਪ੍ਰੈਸ ਲਿਖਿਆ ਜੀ, ਬਾਰਾਂ ਬੋਰ।
ਤੇ ਕਿਸੇ ਗ੍ਰਿਫਤਾਰੀ ਵੀ ਕਹਿੰਦੇ ਇੱਕ ਵਿਅਕਤੀ ਨੂੰ ਫੜਾਇਆ ਸੀ?
ਕਿਸ ਤਰ੍ਹਾਂ ਜੀ?
ਇੱਕ ਵਿਅਕਤੀ ਨੂੰ ਕਹਿੰਦੇ ਗ੍ਰਿਫਤਾਰ ਨੂੰ ਉਹਨਾਂ ਨੇ ਹਵਾਲੇ ਕੀਤਾ ਸੀ।
ਨਹੀਂ, ਉਹ ਵ- ਹਵਾਲੇ ਕੀਤਾ ਜੀ ਤੇ ਇਹਨਾਂ ਦੀ ਸਟੇਟਮੈਂਟ ਲੈ ਕੇ ਉਹਦੀ ਗ੍ਰਿਫਤਾਰੀ ਪਾ ਰਹੇ ਆ।
ਤੇ ਕਿੰਨੇ ਬੰਦੇ ਸਰ ਟੋਟਲ ਜਿਹੜੇ ਦੱਸੇ ਜਾ ਰਹੇ ਆ?
ਟੋਟਲ ਇਹਨਾਂ ਦੇ ਕਹਿਣ ਦੇ ਮੁਤਾਬਕ ਤਾਂ ਜੀ ਚਾਰ ਪੰਜ ਬੰਦੇ ਹੈਗੇ ਆ, ਤੇ ਅੱਗੇ ਤਫਤੀਸ਼ ਕਰ ਰਹੇ ਹਾਂ, ਜਿੰਨ- ਜਿੰਨੇ ਵੀ ਬੰਦੇ ਹੋਏ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਕਿਹਦਾ ਘਰ ਆ ਸਰ? ਉਹ ਘਰ ਖਾਲੀ ਪਿਆ ਸੀ, ਕੀ ਸੀਗਾ?
ਹਾਂਜੀ, ਪਹਿਲਾਂ ਇਹ ਘਰ ਦੇ ਵਿੱਚ ਰਹਿ ਨਹੀਂ ਰਹੇ ਸੀਗੇ, ਇਹ ਆਪਣੇ ਕਿਤੇ ਹੋਰ ਜਗ੍ਹਾ ਤੇ ਰਹਿ ਰਹੇ ਸੀਗੇ, ਮਕਾਨ ਖਾਲੀ ਸੀਗਾ। ਜਦ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਕੋਈ ਚੋਰੀ ਹੋ ਰਹੀ ਆ ਤਾਂ ਇਹ ਉਸ ਟਾਈਮ ਇਹ ਆਏ ਇੱਥੇ।